ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬੀਆਂ ਦੇ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਦੀਵਾਲੀ ਤੋਂ ਪਹਿਲਾਂ ਉੱਥੇ ਹੀ ਮੁਆਵਜ਼ਾ ਜਿਹੜਾ ਕਿ ਦਿੱਤਾ ਜਾਵੇਗਾ। ਬੀਤੇ ਦਿਨਾਂ 'ਚ ਪੰਜਾਬ 'ਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਨਾਲ ਇੱਕ ਪੰਜਾਬ ਦੇ ਵਿੱਚ ਤਬਾਹੀ ਮਚੀ ਤੇ ਉੱਥੇ ਹੀ ਘਰਾਂ ਦੇ ਘਰ ਢਹਿ ਗਏ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਕਿਸਾਨਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜਾ ਕਿਹਾ ਗਿਆ ਸੀ ਕਿ ਦੀਵਾਲੀ ਤੋਂ ਪਹਿਲਾਂ ਚੈੱਕ ਵੰਡੇ ਜਾਣਗੇ ਤੇ ਉੱਥੇ ਹੀ ਆਪਣੀ ਲੀਡਰਸ਼ਿਪ ਨੂੰ ਜਿਹੜਾ ਕਿ ਜਿਹੜਾ ਕਿ ਗਰਾਊਂਡ ਲੈਵਲ ਦੇ ਉੱਤੇ ਉਤਾਰਿਆ ਗਿਆ ਤੇ ਉੱਥੇ ਹੀ ਕਿਸਾਨਾਂ ਨੂੰ ਮੁਆਵਜ਼ੇ ਦੇ ਲਈ ਚੈੱਕ ਵੰਡੇ ਜਾ ਰਹੇ ਨੇ। ਹੁਣ ਮੰਤਰੀ ਕਟਾਰੂ ਚੱਕ ਦਾ ਬਿਆਨ ਸਾਹਮਣੇ ਆ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਤੇ ਉੱਥੇ ਹੀ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ। ਔਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਔਰ ਮੈਂ ਜੋ ਦੇਖਿਆ ਕਿ ਉੱਨੀ ਸੌ ਅਠਾਸੀ ਦਾ ਹੜ੍ਹ ਜਦੋਂ ਆਇਆ, ਉਦੋਂ ਸਾਡੀ ਬਾਈ ਸਾਲ ਉਮਰ ਸੀਗੀ, ਇੱਕੀ ਬਾਈ ਸਾਲ। ਤਾਂ ਉਸ ਵੇਲੇ ਪਾਣੀ ਤਾਂ ਬਹੁਤ ਸੀਗਾ, ਲੇਕਿਨ ਇਹ ਪਾਣੀ ਉਹ ਤੋਂ ਵੀ ਕਈ ਦਰਜੇ ਜ਼ਿਆਦਾ ਸੀ। ਅਸੀਂ ਉਹ ਪੁਰਾਣਾ ਰਿਕਾਰਡ ਕਢਾਇਆ ਕਿ ਉਸ ਵੇਲੇ ਇੱਕ ਸੌ ਸੱਠ ਸੱਤਰ ਲੱਖ ਕਿਊਸਕ ਪਾਣੀ ਰਾਵੀ ਚ ਆਇਆ ਤੇ ਇਸ ਵਾਰ ਤਾਂ ਦੁੱਗਣਾ ਪਾਣੀ, ਕਿਉਂਕਿ ਪਹਾੜਾਂ 'ਚ ਬਾਰਿਸ਼ ਇੰਨੀ ਹੋਈ, ਉਸ ਬਾਰਿਸ਼ ਨੇ ਚਾਹੇ ਓਝ ਹੈ, ਚਾਹੇ ਜਲਾਲੀ ਹੈ, ਚਾਹੇ ਰਾਵੀ ਹੈ, ਚਾਹੇ ਤਰਨਾਹ ਹੈ, ਸਾਰਿਆਂ 'ਚ ਉਫਾਨ ਆਇਆ। ਤੇ ਇੱਕ ਜਿਹੜੀ ਗੱਲ ਜਿਹੜੀ ਆਮ ਤੌਰ ਤੇ ਮੌਸਮ ਦੇ ਵਿੱਚ ਚੇਂਜ ਹੋ ਰਹੀ ਹੈ, ਜਿਹੜੀ ਕਲਾਈਮੇਟ ਚੇਂਜ ਹੋ ਰਹੀ ਹੈ ਦੁਨੀਆ ਦੇ ਅੰਦਰ, ਹਰ ਪੜ੍ਹਿਆ ਲਿਖਿਆ ਜਿਹੜਾ ਮਨੁੱਖ ਹੈ ਉਹ ਤੋਂ ਚਿੰਤਤ ਹੈ। ਸਾਡੇ ਗੁਰੂ ਸਾਹਿਬਾਨ ਤਾਂ ਬਹੁਤ ਲੰਬਾ ਸਮਾਂ ਪਹਿਲਾਂ ਕਹਿ ਗਏ ਸਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦੋਂ ਵਾਤਾਵਰਨ ਨੂੰ ਕੋਈ ਐਡਾ ਖਤਰਾ ਨਹੀਂ ਸੀ, ਉਸ ਵੇਲੇ ਵੀ ਉਹਨਾਂ ਨੇ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਲੋਕਾਂ ਨੂੰ ਕਿਹਾ, ਲੋਕੋ ਇਹ ਜਿਹੜੀ ਪਵਨ ਹੈ ਇਹ ਗੁਰੂ ਹੈ ਸਾਡਾ, ਪਾਣੀ ਪਿਤਾ, ਮਾਤਾ ਧਰਤ। ਸਾਡੇ ਰਿਸ਼ਤਿਆਂ ਦੇ ਨਾਲ, ਸਾਡੇ ਜਜ਼ਬਾਤਾਂ ਦੇ ਨਾਲ ਮੇਲ ਖਾਂਦੀਆਂ ਉਹਨਾਂ ਨੇ ਏਡੀਆਂ ਮਹਾਨ ਗੱਲਾਂ ਕਹੀਆਂ। ਪਰ ਮਨੁੱਖ ਲਗਾਤਾਰ ਲੱਗਿਆ, ਮਨੁੱਖ ਸਵਾਰਥੀ ਵੀ ਜ਼ਿਆਦਾ, ਕੁਦਰਤ ਦੇ ਨਾਲ ਛੇੜਛਾੜ ਕਰਦਾ ਤੇ ਫਿਰ ਕੁਦਰਤ ਵੀ ਕਦੇ ਕਦੇ ਆਪਣਾ ਰੰਗ ਦੱਸਦੀ ਹੈ। ਅਸੀਂ ਦੇਖਿਆ ਕਿ ਬੱਦਲ ਫਟਦੇ ਸੁਣੇ ਆ, ਬੱਦਲ ਫਟਦੇ ਹੀ ਕੁੱਲੂ ਮਨਾਲੀ ਮੰਡੀ 'ਚ ਜਾਂ ਸ੍ਰੀਨਗਰ ਵਾਲੇ ਪਾਸੇ ਇਹ ਪਹਿਲੀ ਵਾਰੀ ਹੋਇਆ ਵੀ ਜੰਗਲੋੜ ਪਿੰਡ ਦੇ ਅੰਦਰ ਵੀ ਬੱਦਲ ਫਟਿਆ, ਜਿਹੜਾ ਕਠੂਏ ਦੇ ਨਾਲ ਹੈ ਮੈਦਾਨੀ ਇਲਾਕਾ।
ਇਹ ਚੇਂਜ ਹੈ ਜਿਹੜੀ ਮੌਸਮ ਦੇ ਵਿੱਚ ਥਰੂ ਆਊਟ ਵਰਲਡ ਦੇਖਣ 'ਚ ਮਿਲ ਰਹੀ ਹੈ। ਨਹੀਂ ਤੇ ਕਦੀ ਕਠੂਏ 'ਚ ਬੱਦਲ ਫਟਿਆ। ਅਸਾਂ ਸਬੱਬ ਨਾਲ ਉਸ ਦਿਨ ਵੀਹ ਅਗਸਤ ਨੂੰ ਜਿਹਦੇ ਨਾਲ ਬੱਦਲ ਫਟਿਆ, ਜਲਾਲੀਏ ਦੇ ਵਿੱਚ ਅਸੀਂ ਆਪ ਆਪਣੀ ਅੱਖਾਂ ਦੇ ਨਾਲ ਲੋਕਾਂ ਦੇ ਸਿਲੰਡਰ ਰੁੜਦੇ ਦੇਖੇ ਆ, ਸੰਦੂਕ ਰੁੜਦੇ ਦੇਖੇ ਆ। ਸੋ ਉਹ ਸਮਾਂ ਔਖਾ ਆ ਲੰਘਿਆ, ਉਹ ਸਮੇਂ ਦੇ ਜ਼ਖਮ ਸਹਿਜੇ ਸਹਿਜੇ ਭਰ ਵੀ ਜਾਣੇ ਆ, ਲੇਕਿਨ ਜਿਨ੍ਹਾਂ ਦੇ ਕੀਮਤੀ ਬੱਚੇ, ਕੀਮਤੀ ਲੋਕ ਇਸ ਜਹਾਨ ਤੋਂ ਤੁਰ ਗਏ, ਉਹਨਾਂ ਦੇ ਜ਼ਖਮ ਸ਼ਾਇਦ ਕਦੀ ਵੀ ਨਾ ਭਰੇ ਜਾਣ। ਅਸੀਂ ਬਾਕੀ ਚੀਜ਼ਾਂ ਪੈਦਾ ਕਰ ਲਾਂਗੇ। ਔਰ ਬਹੁਤ ਕੰਮ ਕੀਤਾ ਉਸ ਵੇਲੇ ਲੋਕਾਂ ਨੇ, ਕਿਸੇ ਵੀ ਬੰਦੇ ਨੇ ਮਤਲਬ ਕੋਈ ਕਸਰ ਨਹੀਂ ਛੱਡੀ। ਜਿਹੜਾ ਪੈਸਾ ਦੇ ਸਕਦਾ ਉਹਨੇ ਪੈਸਾ ਦਿੱਤਾ, ਜਿਹਦੇ ਕੋਲ ਸਾਧਨ ਨਹੀਂ ਉਹ ਸਾਧਨ ਲੈ ਕੇ ਆਇਆ। ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਪਿੰਡ ਆਪ ਪਾਣੀ 'ਚ ਡੁੱਬੇ, ਉਹਨਾਂ ਪਿੰਡਾਂ ਨੇ ਵੀ ਲੰਗਰ ਲਾਏ ਜਾ ਕੇ ਉੱਥੇ ਕੋਲੀਆਂ ਅੱਡੇ ਦੇ ਉੱਤੇ। ਆ ਮਾਖਨਪੁਰ ਵਾਲੇ ਬੈਠੇ ਆ, ਸੂਬੇਦਾਰ ਸਾਹਿਬ ਬੈਠੇ ਆ, ਸਰਪੰਚ ਸਾਹਿਬ ਬੈਠੇ ਆ। ਜਦੋਂ ਇਹ ਲੰਗਰ ਉੱਥੇ ਲਾ ਰਹੇ ਹਨ ਤੇ ਮੈਂ ਇਹਨਾਂ ਨੂੰ ਕਿਹਾ ਵੀ ਯਾਰ ਤੁਸੀਂ ਤੇ ਆਪ ਘਿਰੇ ਹੋ। ਕਹਿੰਦੇ ਹਾਂ ਕੋਈ ਗੱਲ ਨਹੀਂ, ਫਿਰ ਕੀ ਹੈ। ਇਹ ਪੰਜਾਬ ਦੀਆਂ ਰਵਾਇਤਾਂ। ਯੂਪੀ ਹਰਿਆਣੇ ਤੋਂ ਮੁਸਲਮਾਨ ਲੜਕੇ ਟਰਾਲੀਆਂ ਲੈ ਕੇ ਆਏ ਉੱਥੋਂ ਰਸਦ ਦੀਆਂ। ਇੱਕ ਵਾਰ ਫੇਰ ਬਾਬੇ ਨਾਨਕ ਤੇ ਮਰਦਾਨੇ ਦੀ ਦੋਸਤੀ ਨਜ਼ਰ ਆਈ। ਮੈਨੂੰ ਉਹ ਮੁੰਡੇ ਮਿਲੇ, ਮੈਂ ਪੁੱਛਿਆ ਕਿੱਥੋਂ ਆਏ ਹੋ? ਉਹ ਕਹਿੰਦੇ ਜੀ ਅਸੀਂ ਸਹਾਰਨਪੁਰ ਤੋਂ ਆਏ ਹਾਂ, ਚੌਵੀ ਘੰਟੇ ਹੋਇਆ ਸਾਨੂੰ, ਚੌਵੀ ਘੰਟਿਆਂ 'ਚ ਪਹੁੰਚਿਆ ਸੀ ਟਰਾਲੀਆਂ ਲੈ ਕੇ। ਤੇ ਨਾਲ ਉਹ ਕਹਿ ਰਹੇ ਸਨ ਵੀ ਇਹ ਤੁਹਾਡੇ ਤੋਂ ਸਿੱਖਿਆ ਪੰਜਾਬੀਆਂ ਤੋਂ। ਸੋ ਪੰਜਾਬ ਗੁਰੂਆਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਜਾਣਿਆ ਜਾਂਦਾ, ਜਿਉਂਦਾ। ਅਸੀਂ ਬੜੇ ਵਾਰ ਇਤਿਹਾਸ 'ਚ ਡਿੱਗੇ ਹਾਂ ਤੇ ਜਦੋਂ ਵੀ ਡਿੱਗੇ ਹਾਂ ਤਾਂ ਦੁੱਗਣੀ ਤਾਕਤ ਨਾਲ ਉੱਠੇ ਹਾਂ ਆਪਾਂ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਬਿਆਸੀ ਪਿੰਡ ਨੇ ਸਾਡੇ ਭੋਏ ਹਲਕੇ ਦੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ, ਬਿਆਸੀ ਪਿੰਡ ਟੋਟਲ। ਇਹਨਾਂ ਦੇ ਵਿੱਚੋਂ ਅਸੀਂ ਇੱਕੀ ਪਿੰਡਾਂ ਨੂੰ ਦੀਵਾਲੀ ਤੋਂ ਪਹਿਲੇ ਪਹਿਲੇ ਮੁਆਵਜ਼ਾ ਦੇ ਰਹੇ ਹਾਂ, ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਐਲਾਨ ਕੀਤਾ ਸੀਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ ਅਸੀਂ ਦੀਵਾਲੀ ਤੋਂ ਪਹਿਲੇ ਪਹਿਲੇ ਲੋਕਾਂ ਦੇ ਮੁਆਵਜ਼ੇ ਦੇ ਰਾਸ਼ੀ ਜਿਹੜੀ ਆ ਉਹ ਦਵਾਂਗੇ। ਤੇ ਅੱਜ ਸੱਤ ਪਿੰਡ ਹੈ, ਬਾਰਾਂ ਪਹਿਲੋਂ ਦੇ ਚੁੱਕੇ ਆ, ਉੱਨੀ ਪਿੰਡ ਜਿਹੜੇ ਮਿੱਥੇ ਸੀਗੇ, ਦੋ ਪਿੰਡ ਪਠਾਨਕੋਟ ਹਲਕੇ ਦੇ ਆ ਤੇ ਉੱਨੀ ਪਿੰਡ ਮੇਰੇ ਹਲਕੇ ਦੇ ਆ। ਅੱਜ ਅਸੀਂ ਇੱਥੇ ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਰਾਸ਼ੀ ਜਿਹੜੀ ਉਹ ਤਕਸੀਮ ਕਰਨੀ ਹੈ ਲੋਕਾਂ ਦੇ ਅੰਦਰ। ਸੋ ਪੈਸੇ ਤੁਹਾਡੇ ਆ, ਇਹ ਤੁਹਾਨੂੰ ਰਿਟਰਨ ਵਾਪਸ ਕਰ ਰਹੇ ਆ। ਔਰ ਮੈਂ ਇਹ ਵੀ ਕਹਾਂ ਕਿ ਜਿਹੜੇ ਬਾਕੀ ਰਹਿੰਦੇ ਪਿੰਡ ਨੇ, ਉਹਨਾਂ ਨੂੰ ਦਿਵਾਲੀ ਤੋਂ ਦੂਜੇ ਦਿਨ ਤਿਆਰ ਕਰਕੇ ਰੋਕ ਲਿਆ ਸੀ, ਦੂਜੇ ਤੀਜੇ ਦਿਨ ਦਿਵਾਲੀ ਤੋਂ ਫਿਰ ਬਾਅਦ ਜਾ ਕੇ ਉਹ ਰਾਸ਼ੀ ਵੰਡਣੀ ਆਪਾਂ ਸ਼ੁਰੂ ਕਰ ਦੇਣੀ ਹੈ। ਫਿਰ ਇਹ ਫਸਲਾਂ ਦਾ ਮੁਆਵਜ਼ਾ। ਇਸ ਤੋਂ ਬਾਅਦ ਜਿਨ੍ਹਾਂ ਦੇ ਘਰ ਢੱਠ ਗਏ ਪੂਰੀ ਤਰ੍ਹਾਂ, ਜਿਨ੍ਹਾਂ ਦੇ ਘਰ ਅੱਧੇ ਚੁੱਧੇ ਡੈਮੇਜ ਹੋਇਆ, ਇਸ ਤੋਂ ਬਾਅਦ ਫਿਰ ਉਹਨਾਂ ਦੀ ਸ਼ੁਰੂਆਤ ਕਰਨੀ ਹੈ। ਔਰ ਇੱਕ ਸਪੈਸ਼ਲ ਵਿਧਾਨ ਸਭਾ ਦਾ ਇਜਲਾਸ ਸੱਦਿਆ ਮੁੱਖ ਮੰਤਰੀ ਜੀ ਨੇ ਕਿ ਜਿਹੜੀ ਮੁਆਵਜ਼ਾ ਰਾਸ਼ੀ ਹੈ ਥੋੜੀ ਹੈ।